ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਖ਼ਾਲਸਾ ਬੁਟੀਕ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਉਂਦੇ ਆ ਜੀ। ਸੂਟ ਹੈਗੇ ਨੇ ਜੀ ਆਪਣੇ ਚਿਕਨ ਦਾ ਦੁਪੱਟਾ, ਪਲੇਨ ਬਾਟਮ, ਪ੍ਰਿੰਟਡ ਸ਼ਰਟ। ਤੁਸੀਂ ਦੇਖਿਓ ਕਿੰਨੇ ਸੋਹਣੇ ਸੂਟ ਨੇ, ਬਹੁਤ ਵਧੀਆ ਸੂਟ ਨੇ। ਇਹ ਤੁਹਾਨੂੰ ਆਪਾਂ ਅੱਠ ਕਲਰ ਦਿਖਾਵਾਂਗੇ। ਤੁਸੀਂ ਮੇਰੀ ਵੀਡੀਓ ਬਹੁਤ ਧਿਆਨ ਨਾਲ ਦੇਖਿਓ। ਅੱਠ ਦੇ ਅੱਠ ਕਲਰ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਮਿਲਣਗੇ। ਤੇ ਤੁਹਾਨੂੰ ਹੁਣ ਦਿਖਾਉਂਦੇ ਹਾਂ ਅਗਲਾ ਕਲਰ। ਬਹੁਤ ਸੋਹਣਾ ਅਗਲਾ ਕਲਰ ਹੈ। ਬਾਟਮ ਪਲੇਨ ਹੈ ਜੀ, ਬਿਲਕੁਲ ਪਿਓਰ ਕਾਟਨ ਹੈ। ਬਹੁਤ ਸੋਹਣੇ ਸੂਟ ਨੇਗੇ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਚੁੰਨੀਆਂ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇਗੇ, ਬਹੁਤ ਵਧੀਆ ਚਿਕਨ ਹੈਗੀ। ਬੜੇ ਸੋਹਣੇ ਸੂਟ ਲੱਗਦੇ ਨੇ, ਮੈਚਿੰਗ ਬਹੁਤ ਵਧੀਆ ਚੀਜ਼ ਹੈਗੀ। ਤੇ ਅਗਲਾ ਸੂਟ ਦੇਖੋ ਕਿੰਨਾ ਸੋਹਣਾ ਹੈ, ਕਿੰਨੀ ਸੋਹਣੀ ਪ੍ਰਿੰਟਿੰਗ ਪ੍ਰਿੰਟ ਹੈਗਾ ਸ਼ਰਟ ਦਾ। ਦੇਖੋ ਕਿੰਨੀ ਸੋਹਣੀ ਬਾਟਮ ਹੈਗੀ, ਕਿੰਨਾ ਸੋਹਣਾ ਚਿਕਨ ਦਾ ਦੁਪੱਟਾ ਹੈਗਾ। ਬਹੁਤ ਸੋਹਣੇ ਸੂਟ ਨੇ ਜੀ ਇਹ। ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ, ਇਹ ਅੱਠ ਨੌ ਸੂਟ ਨੇ ਜੀ, ਤੁਹਾਨੂੰ ਮੈਂ ਸਾਰੇ ਦਿਖਾਉਂਦੀ ਆਂਗੀ ਅੱਜ। ਅਗਲਾ ਕਲਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਬਹੁਤ ਜ਼ਿਆਦਾ ਵਧੀਆ ਸੂਟ ਹੈਗਾ ਜੀ। ਬਿਲਕੁਲ ਜੀ ਪਿਓਰ ਕਾਟਨ ਹੈ ਇਹ, ਨਾਰਮਲ ਜੀ ਕੋਈ ਵੀ ਇਹਦੇ ਵਿੱਚ ਚੀਜ਼ ਨਹੀਂ ਹੈਗੀ। ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣੀ ਕਢਾਈ, ਬਹੁਤ ਸੋਹਣਾ ਚਿਕਨ ਵੀ ਬਹੁਤ ਜ਼ਿਆਦਾ ਵਧੀਆ ਚਾਹੇ। ਬਹੁਤ ਸੋਹਣੇ ਸੂਟ ਨੇ, ਤੁਸੀਂ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਬਸ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਖ਼ਾਲਸਾ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਧੀਆ ਤੁਸੀਂ ਆਪਣੀ ਵੀਡੀਓ ਜ਼ਰੂਰ ਦੇਖਿਓ। ਅਗਲਾ ਸੂਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਸੋਹਣਾ ਸਰਦਾਰੀ ਜਿਹਾ ਕਲਰ ਹੈਗਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣੀ ਬਾਟਮ, ਸ਼ਰਟ ਤੇ ਦੁਪੱਟਾ ਬਹੁਤ ਸੋਹਣਾ ਹੈਗਾ। ਬਹੁਤ ਵਧੀਆ ਸੂਟ ਨੇ ਜੀ ਆਪਣੇ, ਤੁਸੀਂ ਦੇਖਿਓ ਇਹਨਾਂ ਨੂੰ ਕਿੰਨੇ ਜੱਚ ਰਹੇ ਨੇਗੇ। ਤੇ ਬਾਕੀ ਤੁਸੀਂ ਆਪਣੇ ਸੂਟਾਂ ਦਾ ਕਮੈਂਟ ਕਰਕੇ ਰੇਟ ਸਾਰਾ ਕੁਝ ਪੁੱਛ ਸਕਦੇ ਹੋ, ਤੁਹਾਨੂੰ ਸਭ ਕੁਝ ਦੱਸਾਂਗੇ। ਆ ਦੇਖੋ ਜੀ, ਤੁਹਾਨੂੰ ਮੈਂ ਅਗਲਾ ਕਲਰ ਦਿਖਾਉਂਦੀ ਹਾਂ, ਬੜਾ ਸੋਹਣਾ ਹੈਗਾ ਇਹ ਵੀ, ਕਿੰਨਾ ਜੱਚ ਰਿਹਾ ਹੈਗਾ। ਬਹੁਤ ਸੋਹਣੇ ਸੋਹਣੇ ਸੂਟ ਨੇਗੇ ਜੀ। ਇਹੋ ਜਿਹੀ ਕੋਈ ਗੱਲ ਨਹੀਂ ਵੀ ਜਾਂ ਇਹਦੇ ਵਿੱਚ ਕੋਈ ਕੱਪੜੇ 'ਚ ਰਲਾ ਹੋਊਗਾ, ਕੁਛ ਵੀ ਨਹੀਂ ਹੈਗਾ। ਬਹੁਤ ਸੋਹਣੇ ਸੋਹਣੇ ਸੂਟ ਨੇਗੇ। ਬਾਕੀ ਕਲਰ ਵੀ ਸਾਰੇ ਵਧੀਆ ਵਧੀਆ ਹੁੰਦੇ ਆ ਆਪਣੇ ਕੋਲ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਆਪਣਾ ਕਲਰ ਜਾਂ ਕੋਈ ਐਵੇਂ ਕੱਪੜਾ ਉਨਾ ਕੁ ਲੈਂਦੇ ਹਾਂ ਆਪਾਂ ਜਿੰਨਾ ਕੁ ਬਸ ਆਪਾਂ ਨੂੰ ਵਧੀਆ ਲੱਗਦਾ। ਐਂ ਆਪਾਂ ਫਾਲਤੂ ਜਿਹੀ ਚੀਜ਼ ਦਾ ਕੋਈ ਉਹ ਫਾਇਦਾ ਨਹੀਂ ਹੈਗਾ। ਦੇਖੋ ਅਗਲਾ ਕਲਰ ਕਿੰਨਾ ਸੋਹਣਾ ਜੱਚ ਰਿਹਾ ਹੈਗਾ। ਬਹੁਤ ਸੋਹਣੇ ਸੂਟ ਨੇਗੇ, ਪਾਉਣ ਵਾਲੇ ਸੂਟ ਨੇ ਨਾ ਜੀ, ਪੂਰੇ ਵਧੀਆ ਘਰ ਹੰਢਾਉਣ ਵਾਲੇ ਸੂਟ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਦੁਪੱਟੇ ਬਹੁਤ ਸੋਹਣੇ ਹੈ।
ਬਹੁਤ ਵਧੀਆ ਸੂਟ ਨੇ ਜੀ। ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਸੋਹਣੇ ਸੂਟ ਨੇ, ਦੇਖੋ ਜੀ ਕਿੰਨਾ ਵਧੀਆ ਜੱਚ ਰਿਹਾ ਸੂਟ, ਕਿੰਨੇ ਸੋਹਣੇ ਫਲਾਵਰ ਨੇ। ਤੁਹਾਨੂੰ ਅਗਲਾ ਸੂਟ ਦਿਖਾਉਂਦੀ ਹਾਂ, ਕਿੰਨਾ ਸੋਹਣਾ ਸੂਟ ਹੈ ਜੀ। ਦੇਖੋ ਕਿੰਨੀ ਲੁੱਕ ਦੇ ਰਿਹਾ ਸੂਟ। ਬਹੁਤ ਸੋਹਣੇ ਸੂਟ ਨੇ ਜੀ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ, ਕਿੰਨਾ ਜੱਚ ਰਿਹਾ ਹੈਗਾ। ਬਾਕੀ ਜਿਹੜੀਆਂ ਇਹਨਾਂ ਦੀ ਪ੍ਰਿੰਟਿੰਗ ਹੈਗੀ ਸ਼ਰਟਾਂ ਦੀ, ਬਹੁਤ ਜ਼ਿਆਦਾ ਵਧੀਆ ਦਿੰਦੀ ਲੁੱਕ ਦਿੰਦੀ ਹੈ। ਆਹ ਦੇਖੋ ਅਗਲਾ ਸੂਟ ਕਿੰਨਾ ਸੋਹਣਾ ਹੈਗਾ, ਕਿੰਨਾ ਜੱਚ ਰਿਹਾ ਹੈਗਾ। ਬਹੁਤ ਸੋਹਣੇ ਸੋਹਣੇ ਸੂਟ ਨੇ। ਜ਼ਰੂਰ ਮੇਰੀ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਤੁਹਾਨੂੰ ਇੱਦੋਂ ਵੀ ਜ਼ਿਆਦਾ ਸੂਟ ਦਿਖਾਈਏ। ਜੇ ਆਪਣਾ ਚੈਨਲ ਅੱਗੇ ਜਾਊਗਾ ਤਾਂ ਆਪਾਂ ਹੋਰ ਵੀ ਤੁਹਾਨੂੰ ਸੂਟ ਵੱਧ ਤੋਂ ਵੱਧ ਦਿਖਾਉਣ ਲੱਗ ਜਾਂਗੇ। ਅਤੇ ਹਜੇ ਤੋਂ ਥੋੜ੍ਹਾ ਐਂ ਹੁੰਦਾ ਵੀ ਚੈਨਲ ਦਾ ਨਵਾਂ ਕੰਮ ਹੈ, ਚਲੋ ਆਪਾਂ ਥੋੜ੍ਹੇ ਥੋੜ੍ਹੇ ਦਿਖਾ ਦਿੰਦੇ ਹਾਂ, ਮੇਨ ਮੇਨ ਜਿਹੇ ਦਿਖਾ ਦਿੰਦੇ ਹਾਂ ਜੀ ਆਪਾਂ। ਕੁਛ ਹਜੇ ਜੱਕ ਜਿਹੀ ਆਉਂਦੀ ਹੈ। ਹਾਂਜੀ, ਅਗਲਾ ਦੇਖੋ ਕਿੰਨਾ ਘੈਂਟ ਸੂਟ ਹੈਗਾ। ਇਹ ਹੈਗੇ ਨੇ ਜੀ, ਬਹੁਤ ਸੋਹਣੇ ਸੂਟ ਨੇ। ਇਹ ਵੀ ਕੋਟਨ ਹੈ, ਬਹੁਤ ਸੋਹਣੀ ਕੋਟਨ ਹੈ, ਬਹੁਤ ਜੱਚਦੇ ਸੂਟ ਨੇ ਇਹ। ਇਹ ਮੇਰੇ ਕੋਲ ਹੈਗੇ ਨੇ ਜੀ ਚਾਰ ਸੂਟ, ਤੁਹਾਨੂੰ ਮੈਂ ਚਾਰ ਹੀ ਦਿਖਾ ਦਿੰਦੀ ਹਾਂ। ਤੁਸੀਂ ਵੀਡੀਓ ਨਾਲ ਬਣੇ ਰਹੋ, ਚਾਰੇ ਸੂਟ ਤੁਸੀਂ ਦੇਖਿਓ ਕਿੰਨੇ ਸੋਹਣੇ ਨੇਗੇ, ਬਹੁਤ ਜੱਚਦੇ ਨੇ ਇਹ। ਚਾਰ ਸੂਟ ਨੇ ਮੇਰੇ ਕੋਲੇ। ਦੇਖੋ ਕਿੰਨੀ ਸੋਹਣੀ ਲੁੱਕ ਆ ਰਹੀ ਹੈ, ਪਿਆ ਵੀ ਇੰਨਾ ਸੋਹਣਾ ਲੱਗ ਰਿਹਾ ਹੈਗਾ। ਬਹੁਤ ਸੋਹਣਾ ਸੂਟ ਹੈ ਜੀ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਬਹੁਤ ਸੋਹਣੀ ਲੁੱਕ ਦੇ ਰਿਹਾ ਹੈਗਾ। ਆਹ ਅਗਲਾ ਸੂਟ ਦੇਖੋ ਜੀ ਕਿੰਨਾ ਸੋਹਣਾ ਹੈਗਾ। ਇਹਨਾਂ ਦੇ ਵਿੱਚ ਨਾਲ ਜਿਹੜੇ ਦੁਪੱਟੇ ਨੇ ਨਾ, ਇਹਨਾਂ ਦੀ ਵੀ ਲੁੱਕ ਬਹੁਤ ਜ਼ਿਆਦਾ ਸੋਹਣੀ ਹੈ। ਬਾਕੀ ਜਿਹਨਾਂ ਨੇ ਇਹਨਾਂ ਦੀ ਡਾਈ ਹੋਈ ਹੋਈ ਹੈ, ਡਾਈ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਹੈ। ਸਲਵਾਰਾਂ ਦਾ ਕੱਪੜਾ ਬਿਲਕੁਲ ਕੋਟਨ, ਕੁੜਤੀ ਸੌ ਪਰਸੈਂਟ ਕੋਟਨ, ਬਾਕੀ ਚੁੰਨੀ ਬਹੁਤ ਸੋਹਣੀ। ਕੋਈ ਵੀ ਐਂ ਤੁਹਾਨੂੰ ਲੱਗੂ ਹੀ ਨਹੀਂ ਹੈਗਾ ਵੀ ਇਹ ਐਵੇਂ ਜਿਹੇ ਲੱਗ ਰਹੇ ਨੇ। ਬਹੁਤ ਸੋਹਣੇ ਕੱਪੜੇ ਨੇ ਇਹ, ਬਹੁਤ ਸੋਹਣੇ ਸੂਟ ਨੇ। ਦੇਖੋ ਤੁਸੀਂ ਕਿੰਨੇ ਸੋਹਣੇ ਜੱਚ ਰਹੇ ਨੇ। ਦੇਖੋ ਤੁਹਾਨੂੰ ਮੈਂ ਅਗਲਾ ਕਲਰ ਦਿਖਾਉਂਦੀ ਹਾਂ, ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਕਿੰਨਾ ਜੱਚ ਰਿਹਾ ਹੈਗਾ। ਬਹੁਤ ਲੁੱਕ ਦੇ ਰਹੇ ਨੇ ਸੂਟ, ਵਧੀਆ ਲੱਗ ਰਹੇ ਨੇ ਜੀ, ਬਹੁਤ ਸੋਹਣੇ ਨੇ ਜੀ। ਤੁਸੀਂ ਰੇਟ ਪੁੱਛ ਸਕਦੇ ਹੋ, ਲੈ ਸਕਦੇ ਹੋ। ਜਦੋਂ ਜੇ ਤੁਸੀਂ ਵੀਡੀਓ ਦੇਖੋ ਪੂਰੀ, ਵੀਡੀਓ ਦੇਖਦੇ ਦੇਖਦੇ ਤੁਹਾਨੂੰ ਸਾਰਾ ਪਤਾ ਲੱਗ ਜਿਆ ਕਰੂਗਾ। ਵੀਡੀਓ ਧਿਆਨ ਨਾਲ ਦੇਖ ਲਿਆ ਕਰੋ। ਆਹ ਤੁਹਾਨੂੰ ਮੈਂ ਅਗਲਾ ਸੂਟ ਦਿਖਾਉਂਦੀ ਹਾਂ, ਕਿੰਨਾ ਸੋਹਣਾ ਹੈ। ਬਹੁਤ ਸੋਹਣਾ ਸੂਟ ਹੈ ਜੀ, ਵਧੀਆ ਜੱਚ ਰਿਹਾ। ਆਪਣਾ Khalsa Boutique ਚੈਨਲ 'ਤੇ ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਸੋਹਣੇ ਸੂਟ ਨੇ ਜੀ।
ਮੈਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ। ਚਲੋ ਫਿਰ ਆਪਾਂ ਨੂੰ ਇੰਨਾ ਕੁ ਪਤਾ ਲੱਗ ਜਾਈਦਾ, ਹੌਸਲਾ ਜਿਹਾ ਮਿਲ ਜਾਈਦਾ ਵੀ ਆਪਣੇ ਸੂਟ ਭੈਣਾਂ ਨੂੰ ਪਸੰਦ ਆਉਂਦੇ ਨੇ। ਚਲੋ ਲੈਣਾ ਨਾ ਲੈਣਾ ਉਹ ਤੁਹਾਡੀ ਮਰਜ਼ੀ ਹੈ, ਅਤੇ ਬਾਕੀ ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਆ ਕਰੋ ਇੱਕ ਵਾਰ। ਬਹੁਤ ਸੋਹਣੇ ਸੂਟ ਨੇ ਜੀ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਨਾਲ। ਅੱਜ ਤੱਕ ਵੀਡੀਓ ਤੱਕ ਇੰਨੇ ਸੂਟ। ਸਤਿ।